ਹਾਂਜੀ ਕਿਸਾਨ ਭਰਾਵੋ, ਤੁਹਾਡਾ ਸਵਾਗਤ ਕਰਦੇ ਹਾਂ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਕਿਸਾਨ ਭਰਾਵੋ, ਅੱਜ ਆਪਾਂ ਗੱਲ ਕਰਾਂਗੇ ਜਿਹੜੀ ਆਪਾਂ ਨੂੰ ਆਮ ਹਰ ਇੱਕ ਕਿਸਾਨ ਨੂੰ ਪ੍ਰੋਬਲਮ ਆਉਂਦੀ ਹੈ, ਜੋ ਆਪਣੇ ਖੇਤ ਦੀਆਂ ਆਸੇ-ਪਾਸੇ ਦੀਆਂ ਵੱਟਾਂ ਹੁੰਦੀਆਂ ਨੇ ਜਾਂ ਫਿਰ ਆਪਣੇ ਜਿਹੜੇ ਪਾਣੀ ਵਾਲੇ ਖਾਲੇ ਨੇ ਜਾਂ ਰਸਤੇ ਨੇ, ਜਿੱਥੇ ਆਪਣੇ ਘਾਹ ਫੂਸ ਬਹੁਤ ਜ਼ਿਆਦਾ ਉੱਗ ਜਾਂਦਾ ਤੇ ਇਹ ਆਪਾਂ ਨੂੰ ਮਿਹਨਤ ਵੀ ਬਹੁਤ ਕਰਾਉਂਦਾ ਤੇ ਆਪਣੇ ਵਾਸਤੇ ਪਰੇਸ਼ਾਨੀ ਬਹੁਤ ਖੜੀ ਕਰਦਾ। ਤਾਂ ਇਹਦੇ ਵਾਸਤੇ ਆਪਾਂ ਆਮ ਤੌਰ ਤੇ ਰਾਉਂਡ ਅਪ ਵਗੈਰਾ ਕਾਫੀ ਸਪਰੇਅ ਵਰਤਦੇ ਹਾਂ ਤੇ ਜਿਨ੍ਹਾਂ ਦਾ ਆਪਾਂ ਨੂੰ ਰਿਜ਼ਲਟ ਬਹੁਤ ਥੋੜੇ ਸਮੇਂ ਵਾਸਤੇ ਮਿਲਦਾ। ਅੱਜ ਆਪਾਂ ਗੱਲ ਕਰਾਂਗੇ ਇਸੇ ਟੌਪਿਕ ਤੇ। ਅੱਜ ਆਪਾਂ ਨੂੰ ਅੱਜ ਆਪਾਂ ਤੁਹਾਨੂੰ ਇਸ ਘਾਹ ਫੂਸ ਦਾ ਜੋ ਆਪਣੇ ਵੱਟਾਂ ਤੇ ਜਾਂ ਖਾਲਾਂ ਤੇ ਆਮ ਹੀ ਹੋ ਜਾਂਦਾ, ਇਹਦਾ ਪੱਕਾ ਤੇ ਬਿਲਕੁਲ ਦੇਸੀ, ਜਿਹਦਾ ਕੋਈ ਆਪਣੇ ਨਾ ਕੋਈ ਸਿਹਤ ਤੇ ਅਸਰ ਹੈ, ਨਾ ਕੋਈ ਜ਼ਮੀਨ ਤੇ ਅਸਰ, ਬਿਲਕੁਲ ਦੇਸੀ ਤੇ ਸੌਖਾ ਤਰੀਕਾ ਦੱਸਾਂਗੇ ਜਿਹੜਾ ਸੌ ਪਰਸੈਂਟ ਕੰਮ ਕਰਦਾ। ਤੁਸੀਂ ਆ ਦੇਖ ਸਕਦੇ ਹੋ, ਮੈਂ ਇਸ ਵੱਟ ਤੇ ਇਹ ਨੁਕਤਾ ਪਹਿਲਾਂ ਆਪ ਵਰਤਿਆ ਤੇ ਫਿਰ ਤੁਹਾਨੇ ਤੁਹਾਨੂੰ ਦੱਸਣ ਲੱਗਾ ਮੈਂ, ਕਿਉਂਕਿ ਜਿਹੜੀ ਚੀਜ਼ ਆਪਾਂ ਆਪ ਵਰਤੀਏ ਪਹਿਲਾਂ ਉਹਦਾ ਰਿਜ਼ਲਟ ਲਈਏ ਤੇ ਫਿਰ ਹੀ ਅੱਗੇ ਸਾਂਝੇ ਕਰੀ ਦਾ ਫਾਇਦਾ। ਤੇ ਇਹ ਨੁਕਤਾ ਵਰਤਣ ਤੋਂ ਪਹਿਲਾਂ ਇਹਦੇ ਵਾਸਤੇ ਮੈਂ ਤੁਹਾਨੂੰ ਸਾਵਧਾਨੀ ਦੱਸ ਦਿੰਦਾ। ਜਿੱਥੇ ਆਪਾਂ ਇਹ ਇਹਦੀ ਸਪਰੇਅ ਕਰਨੀ ਹੈ ਇਹਨਾਂ ਚੀਜ਼ਾਂ ਦੀ, ਉਹ ਥਾਂ ਖੁਸ਼ਕ ਹੋਣਾ ਚਾਹੀਦਾ। ਤਾਂ ਇਹ ਖੁਸ਼ਕ ਜਗ੍ਹਾ ਤੇ ਸਪਰੇਅ ਕਰਨੀ ਹੈ, ਸਿੱਲੀ ਜਗ੍ਹਾ ਤੇ ਸਪਰੇਅ ਨਹੀਂ ਕਰਨੀ। ਉੱਥੇ ਕੰਮ ਕਰਦੀ ਤਾਂ ਪਰ ਘੱਟ ਕਰਦੀ ਹੈ। ਡੀਹਾਈਡਰੇਸ਼ਨ ਦੇ ਤੌਰ ਤੇ ਇਹ ਸਪਰੇਅ ਕੰਮ ਕਰਦੀ ਹੈ। ਇਹਦੇ ਵਿੱਚ ਤੁਸੀਂ ਤਿੰਨ ਚਾਰ ਚੀਜ਼ਾਂ ਲੈਣੀਆਂ ਜੇ ਤੁਹਾਡੇ ਘਰਾਂ ਦੇ ਵਿੱਚ ਆਪਣੇ ਆਮ ਪਈਆਂ ਹੁੰਦੀਆਂ ਨੇ, ਕੋਈ ਜ਼ਿਆਦਾ ਮਹਿੰਗੀ ਚੀਜ਼ ਨਹੀਂ ਹੈਗੀ ਇਹ। ਇਹਦੇ ਵਿੱਚ ਤੁਸੀਂ ਪਹਿਲੀ ਚੀਜ਼ ਲੈਣੀ ਹੈ ਜਿਹਨੂੰ ਆਪਾਂ ਸਿਰਕਾ ਕਹਿੰਦੇ ਨੇ, ਸਾਡੇ ਮਾਲਵੇ ਸਿਰਕਾ, ਤੇ ਉਹਦਾ ਇੰਗਲਿਸ਼ 'ਚ ਵਿਨੇਗਰ ਕਹਿੰਦੇ ਨੇ ਜਿਹਨੂੰ ਆਪਾਂ, ਜੋ ਆਪਾਂ ਅਚਾਰ ਵਗੈਰਾ ਜਾਂ ਸਲਾਦ ਪਿਆਜ਼ ਵਗੈਰਾ 'ਚ ਵਰਤਦੇ ਆ, ਸਿਰਕਾ ਆਮ ਵਰਤਿਆ ਜਾਂਦਾ ਆਪਣੇ ਘਰਾਂ 'ਚ। ਦੋ ਲੀਟਰ ਉਹ ਲੈਣਾ ਤੇ ਇਹਦੇ ਨਾਲ ਲੈਣਾ ਹੈ ਨਮਕ, ਨੂਣ, ਤੇ ਨਾਲ ਲੈਣਾ ਆਪਾਂ ਜੋ ਟੋਇਲਟ ਵਗੈਰਾ ਜਾਂ ਆਪਣਾ ਟਾਈਲਾਂ ਵਗੈਰਾ ਸਾਫ਼ ਕਰਨ ਵਾਸਤੇ ਕਲੀਨਰ ਵਰਤਦੇ ਆ, ਉਹ ਲੈਣਾ। ਦੋ ਲੀਟਰ ਵਿਨੇਗਰ ਜਾਂ ਸਿਰਕਾ ਕਹਿ ਲਓ, ਤੇ ਦੋ ਸੌ ਗ੍ਰਾਮ ਲੂਣ ਤੇ ਸੌ ਗ੍ਰਾਮ ਆਪਾਂ ਲੈਣਾ ਟੋਇਲਟ ਕਲੀਨਰ। ਇਹਨੂੰ ਰਲਾ ਕੇ ਦੋ ਲੀਟਰ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਤੇ ਵੀਹ ਲੀਟਰ ਪਾਣੀ ਦੇ ਵਿੱਚ ਪਾ ਕੇ ਇਸ ਦੀ ਤੁਸੀਂ ਸਪਰੇਅ ਕਰ ਸਕਦੇ ਹੋ। ਜਿੱਥੇ ਵੀ ਇਹਦੀ ਸਪਰੇਅ ਕਰੋਗੇ ਤੁਹਾਨੂੰ ਸੌ ਪਰਸੈਂਟ ਇਹਦੇ ਨਤੀਜੇ ਦੇਖਣ ਨੂੰ ਮਿਲਣਗੇ। ਅੱਠ ਤੋਂ ਦਸ ਘੰਟੇ ਦੇ ਵਿੱਚ ਇਹਦੇ ਨਤੀਜੇ ਤੁਹਾਡੇ ਸਾਹਮਣੇ ਹੋਣਗੇ। ਇਹ ਸਪਰੇਅ ਤੁਸੀਂ ਕਰ ਸਕਦੇ ਹੋ ਆਪਣੇ ਖਾਲਾਂ ਤੇ, ਵੱਟਾਂ ਤੇ, ਤੇ ਰਾਉਂਡ ਅਪ ਵਗੈਰਾ ਨਾਲੋਂ ਇਹਦਾ ਬਹੁਤ ਸੋਹਣਾ ਰਿਜ਼ਲਟ ਹੈ। ਕਾਫੀ ਸਮਾਂ ਤੱਕ ਇਹਦਾ ਅਸਰ ਰਹਿੰਦਾ, ਕਿਉਂਕਿ ਇਹ ਡੀਹਾਈਡਰੇਸ਼ਨ ਦੇ ਤੌਰ ਤੇ ਕੰਮ ਕਰਦਾ ਹੈ, ਘਾਹ ਫੂਸ ਦੀਆਂ ਜੜ੍ਹਾਂ ਸੁਕਾ ਦਿੰਦਾ।
ਜੜ੍ਹਾਂ ਦੇ ਵਿੱਚੋਂ ਨਮੀ ਖਿੱਚ ਲੈਂਦਾ ਬਿਲਕੁਲ ਹੀ, ਤੇ ਜਿਹਦੇ ਨਾਲ ਜੜ੍ਹਾਂ ਖੁਸ਼ਕ ਹੋ ਕੇ ਮਰ ਜਾਂਦੀਆਂ ਨੇ। ਤਾਂ ਤੁਸੀਂ ਇਹ ਤਰੀਕਾ ਅਪਣਾ ਕੇ ਦੇਖ ਸਕਦੇ ਹੋ ਤੇ ਮੈਂ ਆਪਣੇ ਖੇਤ ਦੇ ਵਿੱਚ ਵਰਤਿਆ, ਤੁਹਾਨੂੰ ਦਿਖਾਇਆ ਮੈਂ, ਤੇ ਮੈਨੂੰ ਬਹੁਤ ਸੋਹਣੇ ਰਿਜ਼ਲਟ ਮਿਲੇ ਨੇ। ਇਹ ਖਾਲ ਦੇ ਉੱਤੇ ਵੀ ਆਪਾਂ ਵਰਤਾਂਗੇ ਜਦੋਂ ਇਹ ਖੁਸ਼ਕ ਹੋ ਗਿਆ ਖਾਲ, ਰੌਣੀ ਵਗੈਰਾ ਆਪਣੀ ਨਿਬੜ ਗਈ। ਤੇ ਧੰਨਵਾਦ ਵੀਰੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਜੇਕਰ ਵੀਡੀਓ ਜਾਣਕਾਰੀ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।